ਪੰਜਾਬ ਸਰਕਾਰ ਦੇ ਨਸ਼ਾ ਖਿਲਾਫ ਵੱਡੇ ਐਕਸ਼ਨ ਯੁੱਧ ਖਿਲਾਫ ਅੰਮ੍ਰਿਤਸਰ ਦੇ ਗਮਟਾਲਾ ਬਾਈਪਾਸ ਤੇ ਦੋ ਨਸ਼ਾ ਤਸਕਰਾਂ ਦੇ ਘਰ ਦੇ ਉੱਪਰ ਪੀਲਾ ਪੰਜਾ ਚਲਾਇਆ ਗਿਆ ਤੇ ਨਸ਼ੇ ਦੇ ਖਾਤਮੇ ਦੇ ਬਿਆਨ ਤਹਿਤ ਪੁਲਸ ਤੇ ਅਧਿਕਾਰੀ ਮੌਕੇ ਤੇ ਪਹੁੰਚੇ ਇਸ ਮੌਕੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਪੁਲਰ ਨੇ ਦੱਸਿਆ ਕਿ ਜੋ ਨਸ਼ਾ ਤਸਕਰਾਂ ਦੇ ਘਰਾਂ ਉੱਪਰ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ ਇਦੋਂ ਵੀ ਅਨੁਮਰ ਤੇ ਅਭਿਪਰਾ ਨੇ ਇਹਨਾਂ ਤੇ ਇੱਕ ਤੇ ਪੰਜ ਦੋ ਕੁੱਲ 7 ਮੁਕਦਮੇ ਨਸ਼ਾ ਵੇਚਣ ਦੇ ਦਰਜ ਨੇ ਜਿਸ ਦੇ ਚੱਲਦੇ ਯੁੱਧ ਨਸ਼ਾ ਵਿਰੁੱਧ ਅਭਿਆਨ ਦੇ ਤਹਿਤ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ ਤੇ ਇਹਨਾਂ ਦਾ ਘਟਾਇਆ ਜਾ ਰਿਹਾ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਹੈ ਸਾਰੇ ਪੰਜਾਬ ਵਿੱਚ ਉੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਇਨਫੋਰਸਮੈਂਟ ਦੇ ਤਹਿਤ ਬਹੁਤ ਸਾਰੀਆਂ ਵੱਡੀਆਂ ਰਿਕਵਰੀਆਂ ਵੀ ਕੀਤੀਆਂ ਗਈਆਂ ਔਰ ਬਹੁਤ ਸਾਰੇ ਵੱਡੇ ਸਮਗਲਰ ਨੇ ਨਾਰਕੋਟਿਕ 카ਟਲ ਬਸਟ ਕੀਤੇ ਗਏ ਨੇ ਉਸ ਦੇ ਵਿੱਚ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਮਹਿੰਮ ਚਲਾਈ ਗਈ ਡੈਮੋਲੇਸ਼ਨ ਦੀ ਜਿਹੜੇ ਨਾਰਕੋਸ ਮਗਲਜ਼ ਦੀ ਇਲ ਗਾਟਰਮਨੀ ਤੇ ਡਰਗ ਮਨੀ ਨਾਲ ਜਿਹੜੀਆਂ ਚੀਜ਼ਾਂ ਬਣਾਈਆਂ ਗਈਆਂ ਬਿਲਡਿੰਗਸ ਵਗੈਰਾ ਉਹਨਾਂ ਨੂੰ ਡੈਮੋਲਿਸ਼ ਕਰਨ ਦਾ ਵੀ ਕਾਰਵਾਈ ਚਲ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਲੋਕਲ ਪੁਲਿਸ ਦੇ ਸਹਿਯੋਗ ਨਾਲ ਸਾਨੂੰ ਜਿਹੜੀ ਉਹਨਾਂ ਨੇ ਪੁਲਿਸ ਹੈਲਪਾਸ ਤੇ ਪ੍ਰੋਟੈਕਸ਼ਨ ਮੰਗੀ ਉਹਦੇ ਤਹਿਤ ਅੱਜ ਆਪਾਂ ਪਿੰਡ ਕਮਟਾਲੇ ਦੇ ਵਿੱਚ ਇੱਥੇ ਡੈਮੋਲੇਸ਼ਨ ਡਰਾਈਵ ਦੇ ਉੱਤੇ ਖੜੇ ਹਾਂ ਇਹ ਦੋਨੋਂ ਕਜ਼ਨ ਬ੍ਰਦਰ ਨੇ ਬੜੇ ਨੋਟੋਰੀਅਸ ਅਨ ਡਰੱਗਸ ਸਮੱਗਲਰ ਨੇ ਇਹਨਾਂ ਦਾ ਨਾਮ ਹੈਗਾ ਅਨਵਰ ਗਿੱਲ ਹੈ ਇੱਕ ਲੜਕਾ ਤੇ ਉਹਦੇ ਭੂਆ ਦਾ ਮੁੰਡਾ ਹੈਗਾ ਆ ਵੀ ਇਹ ਦੋਨੋਂ ਇਸ ਟਾਈਮ ਜੇਲ੍ਹ ਚ ਨੇ ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤੇ ਅਨਵਰ ਦੇ ਖਿਲਾਫ ਪੰਜ ਮੁਕਦਮੇ ਦਰਜ ਹੈ ਜਿੱਚੋਂ ਚਾਰ ਐਨਡੀਪੀਐਸ ਦੇ ਨੇ ਇੱਕ ਆਈਪੀਸੀ ਦਾ ਔਰ ਆਵੀ ਦੇ ਖਿਲਾਫ ਦੋਨੋਂ ਜਿਹੜੇ ਮੁਕਦਮੇ ਇੰਪੋਰਟੈਂਟ ਨੇ ਇੱਕ ਐਨਡੀਪੀਐਸ ਦਾ ਇੱਕ ਆਰਮਜ਼ੈਟ ਦਾ ਔਰ ਇਹਨਾਂ ਦੇ ਘਰ ਦੀ ਸਰਚ ਵਿੱਚੋਂ ਰੀਸੈਂਟਲੀ ਇੱਕ ਲੋਕ ਪਿਸਤਲ ਵੀ ਫੜਿਆ ਗਿਆ ਸੀ ਜਿਸ ਤੋਂ ਸ਼ੋਅ ਕਰਦਾ ਕਿ ਇਹਨਾਂ ਦੇ ਪਾਕਿਸਤਾਨ 'ਚ ਲਿੰਕ ਨੇ ਔਰ ਡਰੋਨ ਰਾਹੀਂ ਜਿਹੜੀ ਡਰੱਗ ਆ ਰਹੀ ਹੈ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਉਹਦੇ 'ਚ ਪੂਰੀ ਤਰ੍ਹਾਂ ਸ਼ਾਮਲ ਨੇ ਨਾਲ ਵੈਪਨ ਦੇ ਵੀ ਰਿਕਵਰੀ ਜਿਹੜੀ ਇਹ ਦਰਸਾਉਂਦੀ ਹੈ ਕਿ ਇਹਨਾਂ ਦੇ ਇੱਕ ਆਰਮਜ਼ ਦਾ ਜਿਹੜਾ ਕਾਟਲ ਹੈ ਉਹਦੇ ਵਿੱਚ ਵੀ ਸਿੰਡੀਕੇਟ ਹੈ ਉਹਦੇ 'ਚ ਵੀ ਇਹ ਸ਼ਾਮਲ ਨੇ ਸੋ ਇਹ ਜਿਹੜੀ ਮੁਹਿੰਮ ਹੈ ਇਹਦੇ 'ਚ ਅੱਗੇ ਅਸੀਂ ਇਦਾਂ ਹੀ ਕਾਰਵਾਈ ਕਰਦੇ ਰਵਾਂਗੇ ਜਿੱਥੇ ਵੀ ਸਾਨੂੰ ਮਿਊਨਿਸਪੈਲਿਟੀ ਵੱਲੋਂ ਪ੍ਰੋਟੈਕਸ਼ਨ ਵਾਸਤੇ ਕਿ ਕਸਟਾ ਹੈ ਕਿ ਟਾਪੁਲੀਸ ਨੂੰ ਪੂਰਾ ਸਹਿਯੋਗ ਦੇਗੀ ਇਹਦੇ ਨਾਲ ਇੱਕ ਬਹੁਤ ਸਟਰੋਂਗ ਮੈਸੇਜ ਜਾਂਦਾ ਕਿ ਇਲਗੋਟਰ ਮੰਨੀ ਡਰਗ ਮੰਨੀ ਜਿਹੜੀਆਂ ਤੁਸੀਂ ਇਲਲੀਗਲ ਚੀਜ਼ਾਂ ਬਣਾਉਂਦੇ ਹੋ ਗੈਰ ਕਾਨੂੰਨੀ ਘਰ ਬਣਾਉਂਦੇ ਹੋ ਜਾਂ ਕੋਈ ਚੀਜ਼ ਇਮਾਰਤ ਬਣਾਉਂਦੇ ਹੋ ਉਹਦਾ ਆਮ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਪਰ ਮੈਂ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਬੜਾ ਕਲੀਅਰ ਮੈਸੇਜ ਦੇਣਾ ਚਾਹੁੰਦਾ ਕਿ ਆਪਣੀ ਮਿਹਨਤੀ ਕਮਾਈ ਕਰਨ ਉਹਦੇ ਵਿੱਚ ਬਰਕਤ ਹੈ ਇਹਨਾਂ ਚੀਜ਼ਾਂ ਦਾ ਹਸ਼ਰ ਇਹੀ ਹੁੰਦਾ ਜੋ ਤੁਸੀਂ ਸਾਹਮਣੇ ਦੇਖ ਰਹੇ ਨਗਰ ਨਿਗਮ ਕਰਦੀ ਹੈ ਜੀ ਸਾਡੇ ਤੋਂ ਪੁਲਿਸ ਪ੍ਰੋਟੈਕਸ਼ਨ ਮੰਗੀ ਜਾਂਦੀ ਹੈ ਰਿਟਨ ਤੌਰ ਤੇ ਉਹ ਅਸੀਂ ਪੁਲਿਸ ਪ੍ਰੋਟੈਕਸ਼ਨ ਦਿੱਤੀ ਹੈ ਐਸੇ ਕਰਕੇ ਇੱਥੇ ਆਏ ਇਹਦੇ ਨਾਲ ਇੱਕ ਮੈਸੇਜ ਵੀ ਕਲੀਅਰ ਜਾਂ ਹਾਂਜੀ ਉਹਨਾਂ ਨੂੰ ਕਾਰਪੋਰੇਸ਼ਨ ਨੇ ਪੂਰਾ ਨੋਟਿਸ ਵਗੈਰਾ ਦਿੱਤੇ ਹੈ ਇਹਨਾਂ ਨੂੰ ਔਰ ਆਰਡਰ ਪਾਸ ਕੀਤੇ ਔਰ ਸਾਡੇ ਤੋਂ ਪੁਲਿਸ ਹੈਲਪ ਮੰਗੀ ਉਹ ਅਸੀਂ ਦੇ ਕੇ ਐਸੇ ਕਰਕੇ ਮੌਕੇ ਤੇ ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਰਕਾਰੀ ਕੰਮ ਵਿੱਚ ਦਖਲਅੰਦਾਜ਼ੀ ਕਿਸੇ ਦਿਨ ਨਹੀਂ ਚੱਲੇਗੀ ਤੇ ਨਾ ਹੀ ਨਸ਼ਾ ਤਸਕਰਾਨੋ ਬਖਸ਼ਿਆ ਜਾਵੇਗਾ ਇਹ ਰਿਪੋਰਟ ਜਿਕਿਆ ਟੀਵੀ